ਅਸ਼ਮੀਤ, ਪਹਿਲਾਂ ਜਿਹੜਾ ਦਸ ਦਾ ਮੋਰਚਾ ਰਿਹਾ, ਉਦੋਂ ਉਰੇ ਹਜ਼ਾਰਾਂ ਦੇ ਇਕੱਠ ਦੇਖੇ ਗਏ, ਲੋਕ ਪੰਜਾਬ ਤੋਂ ਇੱਥੇ ਚੜ੍ਹ ਕੇ ਆਏ, ਰੁਕਾਵਟਾਂ ਵੀ ਭੰਨੀਆਂ, ਪੀਐਸਯੂ ਦੇ ਕਾਫੀ ਲੀਡਰ ਸੀਗੇ, ਉਹਨਾਂ ਦੇ ਵਿਦਿਆਰਥੀ ਸੀਗੇ, ਉਹਨਾਂ ਦੇ ਸੱਟਾਂ ਵੀ ਵੱਜੀਆਂ ਨਾ। ਪੰਜਾਬ ਸਰਕਾਰ ਵੀ ਉਹਦੇ ਵਿੱਚ ਦੋਹਰੀ ਮਾਪਦੰਡ ਦਿਖਾਉਂਦੀ ਨਜ਼ਰ ਆਈ ਵੀ ਉਰੇ ਪਹੁੰਚਦੀ ਆ ਤੇ ਇਹ ਕਰਦੀ ਆ। ਹੁਣ ਅੱਗੇ ਦੀਆਂ ਕਾਰਵਾਈਆਂ ਕੀ ਰਹਿਣਗੀਆਂ? ਉਹ ਮੋਰਚਾ ਤਾਂ ਸਾਨੂੰ ਲੱਗਦਾ ਵੀ ਤੁਹਾਨੂੰ ਵੀ ਲੱਗਦਾ ਉਹ ਸਫਲ ਤੌਰ ਤੇ ਰਿਹਾ।
ਦੇਖੋ ਜੀ, ਯੂਨੀਵਰਸਿਟੀ ਸਾਨੂੰ ਲਗਾਤਾਰ ਦਸ ਤਰੀਕ ਦੀ ਕਾਲ ਤੋਂ ਬਾਅਦ ਲਾਰੇ ਲਾ ਰਹੀ ਆ। ਪਹਿਲਾਂ ਇੱਕ ਦੋ ਦਿਨ, ਇੱਕ ਦੋ ਦਿਨ ਕਰਕੇ ਹੁਣ ਸਿੱਧਾ ਸਿੱਧਾ ਸਾਨੂੰ ਕਹਿ ਰਹੀ ਹੈ ਕਿ ਵੀ ਪੱਚੀ ਤਰੀਕ ਤੱਕ ਵੇਟ ਕਰੋ, ਜੋ ਕਿ ਇੱਕ ਵੱਡਾ ਸਮਾਂ ਗਾ। ਸਾਡੀ ਦਸ ਤਰੀਕ ਦੀ ਕਾਲ ਤੋਂ ਲੈ ਕੇ ਪੱਚੀ ਤੱਕ ਦੋ ਹਫ਼ਤਿਆਂ ਦਾ ਸਮਾਂ ਬਣ ਜਾਂਦਾ। ਅਸੀਂ ਆਪਣੇ ਇਸ ਸੰਘਰਸ਼ ਦੇ ਵਿੱਚ ਇੰਨਾ ਲੰਮਾ ਸਮਾਂ ਪਾਉਣਾ ਨਹੀਂ ਚਾਹੁੰਦੇ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਵੀ ਜੋ ਤੁਹਾਡੀ ਗੱਲ ਮੰਨ ਲੈਣੇ ਆ, ਪਰ ਅਠਾਰਾਂ ਤੋਂ ਪੱਚੀ ਦੇ ਵਿੱਚ ਜਿਹੜੇ ਐਗਜ਼ਾਮ ਹੋਣੇ ਆ, ਕਿਉਂਕਿ ਅਠਾਰਾਂ ਤੋਂ ਪੇਪਰ ਸ਼ੁਰੂ ਹੋ ਰਿਹਾ, ਉਹਨਾਂ ਨੂੰ ਪੋਸਟਪੋਨ ਕੀਤਾ ਜਾਵੇ। ਇਹਨਾਂ ਨੇ ਉਸ ਗੱਲ ਨਹੀਂ ਉਹ ਗੱਲ ਨਹੀਂ ਮੰਨੀ, ਤਾਂ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਕੇ ਅਨਾਉਂਸ ਕੀਤਾ ਕਿ ਅਸੀਂ ਅਠਾਰਾਂ ਤਰੀਕ ਤੋਂ ਜਿਹੜੇ ਐਗਜ਼ਾਮ ਹੋਣ ਜਾ ਰਹੇ ਯੂਨੀਵਰਸਿਟੀ ਵਿੱਚ, ਅਸੀਂ ਉਹ ਰੋਕਾਂਗੇ। ਕਿਉਂਕਿ ਦੇਖੋ ਵੀ ਇਹ ਗੱਲ ਠੀਕ ਆ ਕਿ ਸਟੂਡੈਂਟ ਇੱਥੇ ਪੜ੍ਹਨ ਲਈ ਆਉਂਦੇ ਆ, ਉਹਨਾਂ ਦੀ ਜਿਹੜੀ ਪ- ਪੜ੍ਹਾਈ ਆ ਪ੍ਰਾਇਓਰਟੀ ਆ, ਪਰ ਜਦੋਂ ਯੂਨੀਵਰਸਿਟੀ ਦਾ ਸਟਰਕਚਰ ਹੀ ਨਾ ਬਚੂਗਾ, ਇੱਕ ਡੈਮੋਕ੍ਰੈਟਿਕ ਸਟਰਕਚਰ ਹੀ ਨਾ ਬਚੂਗਾ, ਫਿਰ ਅਸੀਂ ਪੜ੍ਹਾਈਆਂ ਤੋਂ ਕੀ ਲੈਣਾ ਜੋ ਢਾਂਚਾ ਹੀ ਨਾ ਬਚਿਆ। ਤਾਂ ਅਠਾਰਾਂ ਤਰੀਕ ਤੋਂ ਹੋਣ ਵਾਲੇ ਪੇਪਰ ਆ, ਉਹਨਾਂ ਨੂੰ ਰੋਕਿਆ ਜਾਊਗਾ ਬਾਈ ਹੁੱਕ ਔਰ ਕਰੁੱਕ, ਜਿਹੜੇ ਵੀ ਮੀਨਸ ਦੇ ਨਾਲ। ਤੇ ਵੀਹ ਤਰੀਕ ਨੂੰ ਇੱਕ ਅਸੀਂ ਮੀਟਿੰਗ ਸੱਦ ਰਹੇ ਹਾਂ ਇੱਕ ਵਾਰ ਫੇਰ ਤੋਂ ਸਾਰੀਆਂ ਜਥੇਬੰਦੀਆਂ ਦੀ, ਤਾਂ ਕਿ ਅਸੀਂ ਅਗਲਾ ਜੋ ਰੋਡ ਮੈਪ ਉਹਨੂੰ ਡਿਸਾਈਡ ਕਰ ਸਕੀਏ।